ਤੇ soun de mhine ਚ ਸਾਡਾ ਵਿਆਹ।
ਤੇ ਵਿਆਹ ਤੇ ਵੇਖੋ ਕਿੰਨੇ ਜਾਣੇ ਆਏ ਆ।
ਸਾਡੇ ਵਿਆਹ ਤੇ ਮਹਿਮਾਨ ਨਹੀਂ ਆਏ। ਉਹ ਇੰਨੇ ਜਣੇ ਬਰਾਤੀ ਆਏ, ਉਹਨਾਂ ਨੂੰ ਰੋਟੀ ਨਹੀਂ ਅਜੇ ਪੁੱਛੀ, ਪਾਣੀ ਵੀ ਨਹੀਂ ਪੁੱਛਿਆ, ਤੇ ਅਸੀਂ ਆ ਖਾ ਵੀ ਗਏ ਆ।
ਆਪ ਖਾਣ ਲੱਗ ਪਏ।
ਉਹ ਵੇਖਣ ਦੇ ਸਾਡੀ ਵਾਰੀ ਕਦੋਂ ਆਊਗੀ, ਅਸੀਂ ਖਾਈਏ ਤੇ ਚੱਲੀਏ, ਨਿਕਲੀਏ। ਇੰਨੇ ਸੱਦੇ, ਇੰਨੇ ਇੰਨੇ।
ਬਾਕੀ ਆ ਵੇਖਣ।
ਨਹੀਂ।
ਗੁੱਡ ਈਵਨਿੰਗ ਸਭ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਸਾਡੀ ਐਨੀਵਰਸਰੀ ਆ, ਸਾਉਣ ਦਾ ਮਹੀਨਾ ਵੀ ਆ ਤੇ ਸਾਉਣ ਦੇ ਮਹੀਨੇ ਦਾ ਮੀਂਹ ਵੀ ਪੈਣ ਡਿਆ। ਉਦਣ ਤੇ ਬੜੀ ਗਰਮੀ ਸੀ, ਸਾਡਾ ਵਿਆਹ ਸੀ ਉਦਣ ਤੇ ਬੜੀ ਗਰਮੀ ਸੀ ਬਹੁਤ ਜ਼ਿਆਦਾ। ਕੀ?
ਸ਼ਾਇਦ ਉਦਣ ਵੀ ਪੈ ਜਾਂਦਾ ਮੀਂਹ, ਦੋ ਦੋ ਫੁੱਟ ਪਾਣੀ ਆ ਜਾਂਦਾ ਸੜਕਾਂ ਤੇ। ਤੇ ਗੱਡੀ ਵਾਲੇ ਮੈਨੂੰ ਕਹਿੰਦੇ, ਭਾਜੀ ਗੱਡੀ ਨਹੀਂ ਜੇ ਜਾਣੀ, ਸੜਕਾਂ ਤੇ ਦੋ ਦੋ ਫੁੱਟ ਪਾਣੀ ਆ।
ਅੱਛਾ। ਅੱਛਾ।
ਹਾਂਜੀ।
ਤੇ ਹੜਤਾਲਾਂ ਤੇ ਹੋਈਆਂ ਸੀ।
ਆਹੋ।
ਹਾਂ, ਤੇ ਉਦੋਂ ਤੇ ਕਹਿੰਦੇ ਸੀ ਜਾ ਕੇ ਚੂੜਾ ਉਹਦੇ ਘਰੋਂ ਪਤਾ ਕਰੋ ਦੁਕਾਨ ਵਾਲੇ ਦੇ।
ਓਹੋ।
ਹੈਂ, ਦੱਸੋ।
ਦੋ ਦੋ ਫੁੱਟ ਸੜਕਾਂ ਤੇ ਪਾਣੀ ਹੁੰਦਾ।
ਹਾਂ। ਓ ਹੋ ਹੋ, ਵਿਚਾਰਾ। ਸੱਚੀ ਦੱਸੋ, ਸੱਚੀ ਤੰਗ ਵਲੌਗ ਆ ਇਹ, ਰੀਲ ਨਹੀਂ ਬਣਨ ਦੀ।
ਮੀਂਹ ਆਉਣ ਡਿਆ ਤੂੰ ਕਹਿੰਦੇ ਮੀਂਹ ਪਾ ਖਤਮ ਹੋ ਗਿਆ।
ਹੈਂ, ਮੀਂਹ ਪੈਣ ਡਿਆ, ਨਿਕਲ ਜੀਏ ਮੈਂ ਕਹਿੰਦੀ ਥੋੜੇ ਥੋੜੇ ਮੀਂਹ ਚ। ਤੁਹਾਡੇ ਕਹਿਣ ਦਾ ਮਤਲਬ ਕਿ ਵਿਆਹ ਕੈਂਸਲ ਹੋ ਜਾਂਦਾ?
ਨਹੀਂ, ਮੈਂ ਕਦੋਂ ਕਿਹਾ ਕੈਂਸਲ ਹੋ ਜਾਂਦਾ ਵਿਆਹ?
ਹਾਂ।
ਮੈਂ ਮੀਂਹ ਪੈਂਦਾ, ਦੋ ਦੋ ਫੁੱਟ ਸੜਕਾਂ ਤੇ ਪਾਣੀ ਹੁੰਦਾ ਤੇ ਵਿਆਹ ਥੋੜੇ ਦਿਨ ਲੇਟ ਕਰ ਲੈਂਦੇ ਆਪਾਂ, ਪਾਣੀ ਦੇ ਵਿੱਚ ਥੋੜਾ ਤੈਨੂੰ ਵਿਆਹੁਣ ਜਾਣਾ ਸੀ।
ਅੱਛਾ।
ਛੇ ਸੱਤ ਦਿਨ ਮਿਲ ਜਾਂਦੇ ਤੇ ਮੈਨੂੰ ਵੀ ਹੁੰਦਾ ਕਿ ਰੱਬ ਨੇ ਮੈਨੂੰ ਚੇਤਾਵਨੀ ਦਿੱਤੀ ਹੈ ਮੀਂਹ ਪਾ ਕੇ, ਤੇ ਮੈਂ ਛੇ ਸੱਤ ਦਿਨ ਮੈਂ ਛੇ ਸੱਤ ਦਿਨ ਦੇ ਵਿੱਚ ਵੀਹ ਪੱਚੀ ਸਾਲਾਂ ਦੀ ਜ਼ਿੰਦਗੀ ਜੀ ਲੈਂਦਾ।
ਮੈਨੂੰ ਤੇ ਚੇਤਾਵਨੀ ਦਿੱਤੀ ਸੀ, ਮੇਰੀ ਗੱਲ ਸੁਣ। ਨਾ ਨਾ, ਮੈਨੂੰ ਤੇ ਚੇਤਾਵਨੀ ਦਿੱਤੀ ਸੀ ਹੜਤਾਲਾਂ ਦੇ ਕੇ। ਹੜਤਾਲਾਂ ਹੋਈਆਂ ਸੀ,
ਮੈਂ ਛੇ ਸੱਤਾਂ ਦਿਨਾਂ 'ਚ ਵੀਹ ਪੱਚੀ ਸਾਲਾਂ ਦੀ ਜ਼ਿੰਦਗੀ ਜੀ ਲੈਂਦਾ।
ਹੜਤਾਲਾਂ ਹੋਈਆਂ ਸੀ ਨਾ ਸਾਡੇ ਵਿਆਹ ਤੇ, ਜਦੋਂ ਕੋਈ ਸਾਰਾ ਬਾਜ਼ਾਰ ਬੰਦ ਹੋ ਗਿਆ ਸੀ।
ਹਮ।
ਇੰਨੇ ਤੰਗ ਹੋ? ਹੈਂ, ਇੱਧਰ
ਦੱਸ ਨਹੀਂ ਸਕਦਾ।
ਲੈ, ਮੈਂ ਨਹੀਂ ਜਾਣਾ ਫਿਰ।
ਕਿੱਥੇ?
ਤੰਗ ਹੋ ਤੁਸੀਂ ਤੇ।
ਮੈਂ ਤਾਂ ਬਹੁਤ ਖੁਸ਼ ਹਾਂ।
ਅਸੀਂ ਤਿਆਰ ਹੋ ਕੇ ਚੱਲੇ ਥੋੜਾ ਬਾਹਰ।
ਮੀਂਹ ਆਉਣ ਡਿਆ ਵਾ, ਬੱਦਲ ਘੁਲੇ ਪਏ ਹੈ, ਮੈਨੂੰ ਲੱਗਦਾ ਨਹੀਂ ਹਟੇਗਾ।
ਹੂੰ ਸੰਦੀਪ ਤੇ ਗੀਤੇ ਨਾ ਤੇ ਆਪਣੇ ਦੋਵੇਂ ਉਹੀ ਆ ਸਾਡੇ ਇੱਥੇ ਐਨੀਵਰਸਰੀ ਮਨਾਉਣੇ ਜਾ ਕੇ। ਕੱਲਿਆਂ ਵੀ ਕੀ ਐਨੀਵਰਸਰੀ ਮਨਾਉਣੀ, ਜੇ ਇੱਥੇ ਮਨਾਉਂਦੇ ਫਿਰ ਸੰਦੀਪ ਕੋ ਆਇਆ ਨਹੀਂ ਜਾਣਾ, ਤੇ ਆਪਾਂ ਫਿਰ ਲਾਗੇ ਹੀ ਚੱਲ ਚੱਲਦੇ ਆ ਉੱਥੇ। ਜੇ ਰੈੱਡ ਸੂਟ ਪਾਇਆ ਤੇ ਹੈਗਾ ਏ, ਪਰ ਇਹ ਲਾਈਟ weight ਆ ਬਿਲਕੁਲ, ਬਟ ਇੰਨਾ ਗਾੜਾ ਰੰਗ ਕਦੇ ਪਾਇਆ ਨਹੀਂ ਆ, ਤਾਂ ਕਰਕੇ ਅਜੀਬ ਜਿਹਾ ਲੱਗਾ। ਗਾੜਾ ਰੰਗ ਪਾਇਆ ਮੈਂ ਬੜਾ, ਪਰ ਸਹੀ ਲੱਗੂਗਾ ਮੇਰੇ ਹਿਸਾਬ ਨਾਲ ਫੋਟੋ 'ਚ, ਰੀਲ 'ਚ ਜਾਂ ਇੱਦਾਂ। ਨਾਲੇ ਐਨੀਵਰਸਰੀ ਦਾ ਕਲਰ ਰੈੱਡ ਹੀ ਹੁੰਦਾ ਹੈ, ਰੈੱਡ ਹੀ ਪਾਉਣਾ ਚਾਹੀਦਾ, ਡਾਰਕ ਹੀ। ਹੂੰ
ਬਾਰਿਸ਼ ਘੱਟ ਹੋਈ ਹੈ ਸਾਡੇ ਲਈ ਤੇ।
ਅਸੀਂ ਜਾਣ ਡੇ ਆ ਸਮਰਾਲਾ ਚੌਂਕ ਵੱਲ ਨੂੰ। ਇਹ ਚੰਡੀਗੜ੍ਹ ਰੋਡ ਆ, ਪਰ ਸਮਰਾਲਾ ਚੌਂਕ ਵੱਲ ਨੂੰ ਜਾਣ ਡੇ।
ਅਸੀਂ ਕਿਚਨ ਚ ਆ ਗਏ ਆ ਤੇ ਸੰਦੀਪ ਹੋਣਾ ਦੀ ਵੇਟ ਕਰਨ ਡਏ ਆ। ਤੁਸੀਂ ਕਿੱਥੇ ਲੱਗੇ ਹੈ? ਆ ਗਏ ਆ, ਸੰਦੀਪ ਹੋਣੀ ਅਜੇ ਆਏ ਨਹੀਂ, ਹੁਣ ਆਉਣਗੇ ਸੰਦੀਪ ਤੇ ਗਿੱਟਾ।
ਹੈਲੋ, ਹਾਂਜੀ ਮਾਸੀ, ਮੈਂ ਪਾ ਤੇ ਪੈਸੇ। ਹਾਂਜੀ, ਐਨੀਵਰਸਰੀ ਗੱਲ ਕੀ ਹਾਲ ਆ?
ਠੀਕ ਆ।
ਐਨੀਵਰਸਰੀ ਪਿੱਛੇ ਲਿਖਿਆ ਹੈਪੀ ਐਨੀਵਰਸਰੀ।
ਸੰਦੀਪੀ ਦਾ ਫੋਨ ਆਉਣ ਡਿਆ। ਹੋਣੀ ਕੇਕ ਲੈ ਕੇ ਆਏ ਆ।
ਕੇਕ ਆ ਪਾ ਉਹ ਰੱਖ ਲਏ।
ਆ ਲੈ, ਇਹ ਆ ਗਏ ਆ। ਇੱਕ ਘੰਟਾ ਹੋ ਗਿਆ ਨੂੰ ਬੈਠੇ ਆ।
ਤਾਂ ਬੈਠੇ ਇੱਥੇ, ਉੱਠੇ ਨਹੀਂ, ਮਗਰੋਂ ਆਉਂਦੇ ਨੇ।
ਮੈਂ ਕਹਿਣ ਡਈ ਸੀ, ਸਵੇਰ ਦੀ ਕਹਿਣ ਡਈ ਆਰਡਰ ਕਰ ਲਾ, ਆਰਡਰ ਕਰ ਲਾ, ਬਣਾ ਲਾ ਸੋਹਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੀ ਪਲੈਨਿੰਗ ਨਹੀਂ ਨਾ, ਕੋਈ ਨਹੀਂ।
ਤੇ ਉੱਥੇ ਫਿਰ ਕਹਿੰਦੇ ਜਲਦੀ ਵੀ ਆ ਜਾਓ।
ਇਹ ਕੇਕ ਸਪੈਸ਼ਲ ਸੰਦੀਪ ਤੇ ਗੀਤਾ ਭਾਜੀ ਸਾਡੇ ਵਾਸਤੇ ਲੈ ਕੇ ਆਏ ਆ। ਇਹਨਾਂ ਨੇ ਲਿਖਾਇਆ ਹੈ ਸਵੀਟ ਕਪਲ ਸਾਡੇ ਲਈ। Thank you.
ਮਿੱਠਾ ਹੁੰਦਾ ਵਾ?
ਆਰਡਰ ਹੋਣ ਡਿਆ ਏ।
ਹਾਂ, ਹੁਣ ਕਰਾਂ ਮੈਂ ਹੀ ਲਾਵਾਂ ਉੱਤੇ?
ਮਿੱਠਾ ਨਹੀਂ।
ਹੂੰ।
ਆ ਕਿੱਥੇ ਲਾਵਾਂ?
ਰਿੰਪੀ ਸੂਟ ਨਾਲ ਰਲ ਗਏ।
ਵਧੀਆ ਨਾ। ਮਟਰ ਮਸ਼ਰੂਮ ਕੀ ਉਹ ਤਰੀ ਵਾਲੀ ਹੁੰਦੀ ਆ?
ਆ ਕੀ ਆ?
ਉਹ ਬੜੀ ਸਵਾਦ ਹੁੰਦੀ ਆ ਉਹ ਮਟਰ ਮਸ਼ਰੂਮ।
ਕੈਂਡਲਸ।
ਇਹਨੇ ਖੁੰਮਾ ਖੰਮਾ ਖਾਣੀ ਆ, ਦਾਲ ਮੱਖਣੀ ਕਰਾ ਵਿਆਹ ਨੂੰ ਪਨੀਰ ਲਿਆਈ ਆ।
ਕੀ
ਚੌਲ ਹੈਗੇ ਨਾਲ ਵੈਜ।
ਉਹ ਚਾਹੀਦੀ ਮਾਚਿਸ ਹਨਾ?
ਹਾਂ, ਦਾਲ ਮੱਖਣੀ ਕਰ ਦੋ ਫਿਰ। ਦਾਲ ਮੱਖਣੀ ਕਰਨੀ ਆ ਕਿ ਉਹ ਦੂਜੀ ਦਾਲ?
ਵਧੀਆ ਸਗੋਂ ਆਹ ਨਾਲ ਦਿੱਤੇ ਆ ਚਮਚ ਕੱਟ ਕਰਨ
ਇੱਕ ਮਿੰਟ।
ਹੂੰ।
ਲਈ, ਨਾਲ
ਦਾਲ ਮੱਖਣੀ ਦਾ।
ਦਾਲ ਮੱਖਣੀ ਤੇ ਪਹਿਲਾਂ ਮੱਖਣ ਜਿਹਾ ਹੀ ਪਾਉਂਦੇ ਆ।
ਟਿਸ਼ੂ ਦਿੱਤਾ ਹੈ।
ਦਾਲ ਫਰਾਈ ਕਿਹੜੀ, ਉਹ ਤੇ ਖੱਟੀ ਕਰਾਉਣੀ, ਖੱਟੀ ਕਰਾ ਲਓ।
ਇਹ ਵੀ ਰੱਖ ਲਾ ਟਿਸ਼ੂ ਤੇ ਪਏ ਆਵੇ।
ਦਾਲ ਮੱਖਣੀ ਕਰਦੇ ਫਿਰ।
ਆ ਮਾਚਿਸ ਦਿੱਤੀ ਏਡੀ ਕੁ।
ਹੈਗੀ ਆ, ਚੱਲ।
ਹਾਂ, ਏਡੀ ਕੁ ਮਾਚਿਸ ਦਿੱਤੀ ਨਾਲ।
ਹੋ ਗਿਆ ਆਰਡਰ।
ਇਹਨੇ ਕੰਮ ਇਹਨਾਂ ਨੇ ਕੰਮ ਇਹਦਾ ਖਾਈ ਜਾਂਦੇ।
ਕੈਂਡਲ ਰਹਿਣ ਦੋ, ਕੈਂਡਲ ਨਹੀਂ ਆਪਾਂ ਲਾਉਣੀਆਂ।
ਫੋਟੋਆਂ ਵੀ। ਹੁਣ ਵੀਡੀਓ ਬਣਾਉਣ ਲੱਗੀ ਮੈਂ।
ਲੈ,
ਪੱਖਾ ਚੱਲਦਾ ਨਹੀਂ ਪਿਆ ਕੋਈ?
ਪੱਖਾ ਚੱਲਣ ਡਿਆ,
ਉਹ ਕੂਲਰ ਚੱਲਦਾ
ਕੂਲਰ ਕੂਲਰ ਚੱਲਣ ਡਿਆ ਹੈ।
ਪੱਖਾ ਚੱਲਣ ਡਿਆ।
ਕੋਈ ਗੱਲ ਨਹੀਂ।
ਇੱਧਰੋਂ, ਇੱਧਰ ਨਹੀਂ ਨਾ ਹੁੰਦੀ।
ਥੋੜਾ ਇਦਾਂ ਕਰਕੇ ਰੱਖੋ ਭਾਜੀ।
ਬੱਲੇ ਬਣਾ ਤੱਕ ਪਲੇਟ ਕਰ ਲੈ ਇੱਧਰ, ਪਲੇਟ ਮਾੜੀ ਕਰ, ਪਲੇਟ
ਰੋਕ ਲਓ
ਇੱਧਰਲੇ ਬੰਨੇ ਕਰੋ ਨਾ, ਆਵਾਜ਼ ਖਾਣਾ ਵਕਤ ਬੰਨੇ ਆਉਂਦੀ ਆ।
ਇਧਰੋਂ।
ਰਿੰਪੀ, ਤੂੰ ਇਦਾਂ ਕਰ।
ਰਹਿਣ ਦੇ, ਨਹੀਂ
ਇਧਰੋਂ ਇਧਰੋਂ ਹਵਾ ਆਉਂਦੀ ਲੱਗਦਾ।
ਤੂੰ ਏਦਾਂ ਕਰ ਤੇ ਭਾਜੀ ਬੱਤੀ ਬਾਲ ਦੇ ਆ।
ਭਾਜੀ ਵਲੋਗ ਬਣਨ ਡਿਆ ਨਾ। ਨਹੀਂ ਜਗਾ।
ਆਹ ਲੱਗਣ ਦਿਆ ਇਹਦਾ। ਉਹਦੇ ਮੈਂ ਪਰਲੇ ਬੰਨੇ ਪਲੇਟ ਕਰਦੇ।
ਉਹਨਾਂ ਨੂੰ ਨਹੀਂ ਹਵਾ ਆਉਂਦੀ
ਇਹਨੂੰ ਕਿ ਲਾਈਟਰ ਲਿਆ ਦੇ ਸਾਨੂੰ, ਲਾਈਟਰ ਹੈਗਾ ਪੁੱਛ ਇਹਨਾਂ ਕੋ।
ਬਸ ਤਾਂ ਕਰੋ ਥੋੜੀ ਹੋਰ। ਚਲੋ ਬਸ ਬਸ।
ਹੈਪੀ ਬਰਥਡੇ ਨਹੀਂ ਆਣੀ, happy anniversary.
happy marriage Anniversary.
Happy birthday ਕਹਿੰਦੀ ਭਾਬੀ।
ਹਲੋ ਇੱਧਰ
ਭਾਬੀ ਭੁੱਲ ਗਈ ਹੈ।
ਕਿਆ ਮੈਂ ਭੁੱਲੀ ਨਹੀਂ।
ਵਧਾਈਆਂ ਹੋਣ ਤੁਹਾਨੂੰ।
Happy marriage anniversary. ਮੈਂ ਖਵਾਉਣੀ।
ਹਾਲੋ ਵਧਾਈਆਂ ਹੋਰ। ਮਾਰ ਢਿੱਡ ਚ,
Happy marriage anniversary.
ਉਹ ਮਾਰ ਢਿੱਡ ਚ ਹੁਣ ਮਾਰ।
ਬਸ।
ਬੜੀ ਸੋਹਣੀ ਬਣ ਗਈ ਰੀਲ।
ਹੂੰ ਚੱਲ ਖਵਾਵਾਂ ਤੁਹਾਨੂੰ?
ਨਹੀਂ ਨਹੀਂ, ਤੁਸੀਂ ਖਾਓ, ਤੁਸੀਂ ਚਮਚਾ ਲੈ ਲਓ, ਖਾਈ ਜਾਓ।
ਏਦਾਂ ਹੀ ਖਵਾ ਦਿੰਦੇ ਆ, ਕੋਈ ਗੱਲ ਨਹੀਂ।
ਚਲੋ ਇੱਦਾਂ ਬਸ ਠੀਕ ਆ ਹੁਣ, ਕੋਈ ਗੱਲ ਨਹੀਂ, ਉਹ ਫੋਨ ਵਾਲਾ ਰਹਿਣ ਦੋ।
ਕੋਈ ਨੀ ਉਹ
ਸਾਰਾ
ਦਿਲ ਦਾ ਦਿਲ ਲਾ ਲੈ ਦਾ, ਦੇਖ ਲਓ।
ਦਿਲ ਖਾਣ ਲੱਗੀ ਜੇ ਮੇਰਾ, ਵੇਖ ਲਓ, ਦਿਲ ਖਾਣ ਲੱਗੀ।
ਕੇਕ ਤੁਹਾਡੇ ਸੂਟ ਨਾਲ ਰਲ ਗਿਆ। ਆਹੋ।
ਆਹ ਹਾਏ ਹਾਏ, ਮਾਤਾ ਤਰਸ ਨਹੀਂ ਆਇਆ ਤੈਨੂੰ?
ਅੱਧਾ ਤੁਸੀਂ ਖਾ ਲਓ।
ਉਹ ਦਿਮਾਗ ਵੀ ਪਿਆ, ਉਹ ਵੀ ਖਵਾ ਦੇ। ਆਹ ਉਰਲੇ ਬੰਨੇ ਦਿਮਾਗ ਪਿਆ ਜੀ।
ਹੁਣ ਕਹੋ ਅੱਜ ਨਾ ਮੈਂ ਕਹਿੰਦੀ ਆ ਇੱਕ ਲਾਗੇ ਲਾਗੇ ਹੋ।
ਹੂੰ ਤੂੰ ਤਾਂ ਪਿਆ, ਤੂੰ ਕਹਿਣਾ ਵਾ, ਮੇਰੀ ਗੱਲ ਸੁਣ ਪਹਿਲਾਂ ਸਾਰੀ ਸਟੋਰੀ ਕਿੱਦਾਂ ਵਾ। ਇਹਦੇ ਵਿੱਚ ਨਾ ਇਹ ਉਹ ਵਾ ਬੜਾ ਸਸਪੈਂਸ ਬੜਾ ਵਾ।
ਘੰਟਾ ਲੱਗ ਜਾਣਾ
ਤੂੰ ਕਹਿਣਾ ਵਾ, ਤੂੰ ਕਹਿਣਾ ਵਾ ਅਹ ਰਿੰਪੀ ਬਾਹਰ ਮੀਂਹ ਬੜਾ ਪੈਣ ਡਿਆ ਅੱਜ,
ਸਸਪੈਂਸ ਬੜਾ। ਨੈਟਫਲਿਕਸ ਤੇ ਆਉਣਾ ਹੈ।
ਕੇਕ ਖਾਣਾ ਪਵਾਉਣਾ ਵਾ
ਸਵੇਰ ਦਾ ਮੀਂਹ ਪੈਣ ਡਿਆ ਅੱਜ,
ਮੈਂ ਕਹਿਣਾ ਅੱਜ ਐਨੀਵਰਸਰੀ ਤੇ ਅੱਜ ਸਵੇਰ ਦਾ ਮੀਂਹ ਪੈਣ ਡਿਆ।
ਇੱਧਰ
ਸਵੇਰ ਦਾ ਮੀਂਹ ਪੈਣ ਡਿਆ।
ਤੁਸੀਂ ਕਹਿੰਦੇ ਕਾਸ਼ ਇਹ ਮੀਂਹ ਉਦੋਂ ਵੀ ਪੈਂਦਾ ਨਾ।
ਸੰਦੀਪ,
ਮੈਂ ਮੈਂ ਕਹਿੰਦਾ ਰਹਿਣ ਦੋ,
ਆਹ ਮੈਂ ਕਹਿਣਾ ਮੈਂ ਕਹਿਣਾ ਕਾਸ਼ ਇਹ ਮੀਂਹ
ਬਾਅਦ ਚ
ਅੱਧਾ ਅੱਧਾ ਘਰ ਘਰ ਲੈ ਜਾਣ, ਘਰ ਖਾ ਲਾਂਗੇ।
ਆ ਆਪਣੀ ਮੰਨਦਾ ਮੈਂ, ਫੇਰ ਉਹੀ
ਘਰ ਜਾਂਦੇ ਆ।
ਚਲੋ ਤੁਸੀਂ ਦੱਸੋ ਉਹਨੂੰ ਮੈਂ
ਗੱਲ। ਮੈਂ ਕਹਿਣਾ ਵਾ ਇਹਨੂੰ ਚੁੱਪ ਕਰ, ਮੈਂ ਕਹਿਣਾ ਵਾ ਮੈਂ ਕਹਿਣਾ ਵਾ ਮੈਂ ਕਹਿਣਾ ਵਾ ਕਾਸ਼ ਇਹ ਮੀਂਹ ਉਦੋਂ ਵੀ ਪੈਂਦਾ ਤੇ ਦੋ ਦੋ ਫੁੱਟ ਪਾਣੀ ਹੁੰਦਾ ਤੇ ਗੱਡੀ ਵਾਲਾ ਭਾਈ ਮੈਨੂੰ ਕਹਿੰਦਾ, ਭਾਈ ਗੱਡੀ ਨਹੀਂ ਜਾਣੀ ਉੱਧਰ।
ਉਹ ਸਸਪੈਂਸ ਬੜਾ, ਨੈਟਫਲਿਕਸ ਤੇ ਪਾ ਦਾਂਗੇ।
ਪਲੈਨਿੰਗ ਕਰਨ ਦੇ ਉਦਾਂ ਹੀ ਬਸ ਮੇਰੇ ਖਿਲਾਫ ਹੀ ਰੀਲ ਬਣਾਉਂਦੇ।
ਹੈਂ, ਇਹਨੇ ਕਹਿਣਾ ਅੱਛਾ, ਇਹਨੇ ਕਹਿਣਾ ਅੱਛਾ ਤੁਹਾਡਾ ਮਤਲਬ ਵਿਆਹ ਕੈਂਸਲ ਹੋ ਜਾਂਦਾ। ਮੈਂ ਕਹਿਣਾ ਨਹੀਂ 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 ਨਹੀਂ, ਵਿਆਹ ਕੈਂਸਲ ਨਾ ਹੁੰਦਾ।
ਮੈਂ ਏਦਾਂ ਕਦੋਂ ਗਿਆ?
ਮੈਂ ਕਹਿਣਾ ਵਿਆਹ ਕੈਂਸਲ ਨਹੀਂ ਹੁੰਦਾ, ਛੇ ਸੱਤ ਦਿਨ ਬਾਅਦ ਹੁੰਦਾ ਤੇ ਮੈਨੂੰ ਵੀ ਰੱਬ ਵੱਲੋਂ ਏਦਾਂ ਹੁੰਦਾ ਕਿ ਚੇਤਾਵਨੀ ਹੋਈ ਹੈ ਤੇ ਮੈਂ ਛੇ ਸੱਤ
ਬਹੁਤੀ ਲੰਬੀ ਹੋ ਗਈ ਬਾਤ।
ਤੇਰੀ ਨੀ ਚੱਲਣੀ, ਤੇਰੀ ਨਹੀਂ ਚੱਲਣੀ।
ਨਹੀਂ ਛੇ ਸੱਤ ਦਿਨ ਚ ਨਾ ਮੈਂ ਦਸ ਬਾਰਾਂ ਸਾਲ ਦੇ ਨਜ਼ਾਰੇ ਲੈ ਲੈਂਦਾ।
ਪੱਗ ਮੋਟਰਸਾਈਕਲ ਚਲਾਉਂਦੇ ਉਹ ਤਾਂ ਮਿਲਣੀ ਆ।
ਬੋਰਿੰਗ ਬੋਰਿੰਗ।
ਸਿਰਫ ਇੰਨਾ ਤੁਸੀਂ ਕਹੋ ਕਿ ਕ- ਇੰਨਾ ਇੰਨਾ ਮੀਂਹ ਹੁੰਦਾ ਤੇ ਰੱਬ ਅਹ, ਉਹ ਉਹ ਡਰਾਈਵਰ ਕਹਿੰਦਾ ਕਿ ਨਹੀਂ ਜਾਣੀ ਗੱਡੀ, ਬਸ ਇੰਨਾ।
ਨਹੀਂ, ਇਹ ਤੋਂ ਬਾਅਦ ਬੜਾ ਵਧੀਆ ਵਾ।
ਕੇਕ ਖਾਣਾ ਹੁਣ ਪਵਾਉਣਾ ਵਾ?
ਤੇ ਇਹਨੇ ਕਹਿਣਾ ਇਹਨੇ ਕਹਿਣਾ
ਨਹੀਂ ਨਹੀਂ, ਬਸ।
ਕੇਕ ਪਵਾਉਣਾ ਵਾ?
ਅੱਛਾ, ਇਹਨੇ ਕਹਿਣਾ ਇਹਨੇ ਕਹਿਣਾ ਉਹ ਲੰਬੀ ਵੀਡੀਓ ਨਹੀਂ ਹੈਗੀ।
ਕਿਆ ਫਿਰ ਪੈਕ ਕਰ ਤੇ ਬਾਅਦ ਵਿੱਚ ਖਾ ਲੈਂਦੇ ਰੋਟੀ।
ਇਹਨੇ ਕਹਿਣਾ ਅੱਛਾ ਵਿਆਹ ਕੈਂਸਲ ਹੋ ਜਾਂਦਾ। ਮੈਂ ਕਹਿਣਾ ਨਹੀਂ।
ਅੱਜ ਸਵੇਰ ਦਾ ਮੀਂਹ ਪੈਣ ਡਿਆ ਹਨਾ, ਤੇ ਲੇਟ ਹੋ ਗਏ ਆਪਾਂ ਇੱਥੇ, ਘੰਟਾ ਇੱਕ ਹੋ ਗਿਆ ਨੂੰ ਬੈਠਿਆਂ ਨੂੰ ਤੇ ਬਾਰਿਸ਼ ਕਰਕੇ।
ਹੂੰ।
ਤੇ ਮੈਂ ਕਿਹਾ ਸਾਉਣ ਦੇ ਮਹੀਨੇ ਮੀਂਹ ਪੈਣ ਡਿਆ, ਜੇ ਕਿਤੇ ਵਿਆਹ ਵਾਲੇ ਦਿਨ ਵੀ ਪੈਂਦਾ ਹਨਾ। ਭਾਜੀ ਮਨਚੂਰੀਅਨ ਖਾਣ ਦੇ, ਖਾਲੀ ਪਲੇਟ ਕਰ ਵੀ ਦਿੱਤੀ ਇਹਨੇ।
ਖਾ ਵੀ ਲਏ ਜੇ?
ਹੋਰ।
ਟਾਈਮ ਨਾਲ ਹੀ ਕੰਮ ਨਿਬੇੜ ਲਿਆ।
ਉਹ ਤਾਂ ਕੱਢਣ ਦੀ ਤਿਆਰੀ ਹੈ।
ਤਾਂ ਹੀ ਕਹਿਣ ਦੇ ਆਰਡਰ ਦੋ, ਟਾਈਮ ਲੱਗਦਾ ਫਿਰ। ਬੈਠੇ ਹੀ ਉਦੋਂ ਦੇ।
ਇਹਨੂੰ ਫੋਟੋ ਲਾਈ ਜਾਣੇ।
ਉਹ ਵੀ ਉਹ ਉਹ ਸਾਡੇ ਤੋਂ ਵੀ ਨਾਲ ਹੀ ਬੈਠੇ।
ਵਿਆਹ ਤੇ ਵੇਖੋ ਕਿੰਨੇ ਜਾਣੇ ਆਏ ਆ।
ਮੈਨੂੰ ਲੱਗਦਾ ਮੇਲਾ ਮੇਲਾ ਮੁਲਾ ਮਨਾਉਣ ਆਇਆ ਕਿਤੇ ਤਾਂ ਕਰਕੇ।
ਕਿੰਨੇ ਮਹਿਮਾਨ ਆਏ ਤੁਹਾਡੇ ਵਿਆਹ ਤੇ?
ਵਿਆਹ ਤੇ ਆਏ।
ਆਹੋ। ਹੈ ਨਹੀਂ, ਮੈਂ ਫੇਸ ਨਹੀਂ ਲਿਆਂਦਾ ਕਿਸੇ ਦਾ।
ਮਹਿਮਾਨ ਬਹੁਤ ਆਏ ਆ, ਰੋਟੀ ਆਪੋ ਆਪਣੀ।
ਮੇਲਾ ਮੁਲਾ ਮਨਾਉਣ ਨਹੀਂ ਆਏ ਤੀਆਂ ਤੂਆਂ ਦਾ?
ਹੈ
ਤੀਆਂ ਦਾ, ਤੀਆਂ ਦਾ,
ਮੇਲਾ ਮੁਲਾ ਤੀਆਂ ਤੂਆਂ ਦਾ ਮੇਲਾ ਮਨਾਉਣ ਆਇਆ ਹੁਣ।
ਤੀਆਂ ਦਾ ਮਨਾਉਣ ਦੇ। ਕਾਕਾ ਕੀ ਕੀ ਮੰਗਾਇਆ?
ਚੱਲ ਚੱਲ ਘਰ।
ਰੌਲਾ ਬੜਾ ਵਾ।
ਨਹੀਂ, ਕਹਿੰਦੀ ਬਾਅਦ ਚ ਰੁਕ ਜੋ।
ਨਹੀਂ, ਰਹਿਣ ਦੇ ਸੰਦੀਪ।
ਆ ਵਲੌਗ ਨਹੀਂ ਹੈ ਤੁਹਾਡਾ।
ਬੋਤਲ ਖੋਲ ਲਓ ਇੱਕ। ਬੋਤਲ ਖੋਲ ਲਓ ਇੱਕ।
ਉਹ ਦੂਜੀ ਆ ਮੌਕਟੇਲ ਦੀ,
ਕਿੰਨੀਆਂ ਸੋਹਣੀਆਂ ਰੱਖੀਆਂ।
ਮੋਜੀਟੋ।
ਮੌਕਟੇਲ ਦੀ ਆ।
ਮੋਜੀਟੋ ਬੜੀ ਵਧੀਆ ਹੁੰਦੀ ਆ, ਪੀਤੀ ਕਦੇ ਕਿ ਨਹੀਂ?
ਕੈਮੀਕਲ ਮੇਰਾ ਕੈਮੀਕਲ ਹੈ।
ਪੀਣੀ ਆ?
ਠੰਡੀ ਚੀਜ਼।
ਸਾਰੇ ਬਿਮਾਰ ਆਏ ਸੀ।
ਦੁੱਧ ਵੀ ਬੰਦ ਕੀਤਾ ਡਾਕਟਰ ਨੇ।
ਕੀ ਬੰਦ ਕੀਤਾ?
ਦੁੱਧ ਹੀ।
ਮੈਂ ਕਿਹਾ ਸਾਰੇ ਬਿਮਾਰ ਅਸੀਂ ਤੇ ਫਾਸਟ ਫੂਡ ਅਸੀਂ ਮੰਗਾਇਆ ਨਹੀਂ, ਸਿੱਧਾ ਰੋਟੀ।
ਲਾ ਲਾ ਕੰਮ ਗਏ ਸਾਰਾ।
ਭਾਜੀ ਨੂੰ ਸੰਦੀਪ, ਗੀਤੇ ਭਾਜੀ ਨੂੰ ਦਲੀਆ ਮੰਗਾ ਦੇਣਾ ਸੀ।
ਆਹੋ, ਖਿਚੜੀ ਦਲੀਆ ਖਾਣ ਵਾਲੇ।
ਇਹਨੂੰ ਖਿਚੜੀ ਮੰਗਾ ਦਿਓ। ਇਹਨੂੰ ਖਿਚੜੀ ਮੰਗਾ ਦਿਓ।
ਕੜੀ ਚੌਲ ਲੱਭਣ ਦੇ, ਕੜੀ ਚੌਲ।
ਘਰ ਬਾਹਰ ਕਰੀ ਚਲ।
ਕੜੀ ਚੌਲ, ਕੜੀ ਚੌਲ, ਕੜੀ ਚੌਲ।
ਇਹ ਦਾਲ, ਇਹ ਦਾਲ।
ਦਾਲ ਹੀ ਮੰਗਾਈ ਆ।
ਦਾਲ ਹਰ ਥਾਂ ਤੇ ਨਹੀਂ ਖਾਣੇ ਭੁੱਲਦੇ, ਪਤਾ ਨਹੀਂ ਕੀ।
ਆਹੋ, ਦਾਲ।
ਮੈਂ ਸੱਦੇ ਦੇ ਹੈ ਨਹੀਂ ਇੰਨੇ ਮਹਿਮਾਨ ਜਿੰਨੇ ਆ ਗਏ ਆ।
ਹੈਗਾ, ਨਹੀਂ ਤਾਂ ਮੰਗਾਈ।
ਸਭ ਕੋ ਮਿਲਣਾ ਉਹ ਰੱਬਾ। ਨਹੀਂ।
ਰਿੰਪੀ ਨਾਲ ਪਿਆਰ ਹੀ ਬੜਾ ਸੀ ਸਾਰਿਆਂ ਦਾ ਤੋਰ।
ਕਿੱਧਰ ਗਿਆ ਵਾ?
ਰਿੰਪੀ, ਇੰਨੇ ਪ੍ਰਾਹੁਣੇ ਸੱਦ ਲਏ। ਬਿੱਲ ਆਪੋ ਆਪਣਾ।
ਬਾਰਾਂ ਤੋਂ ਮੇਰੇ ਪੈਸੇ ਪਾਈ ਜਾਂਦੇ ਵਿੱਚ।
ਤੀਜ ਮਨਾਉਣ ਡੇ ਹਨਾ ਸ਼ਾਇਦ, ਪਰ ਸ਼ਾਮ ਨੂੰ ਜੀ ਤੇ ਰੀਲਾਂ ਬਣਾ ਬਣਾ ਰੱਜਦੇ ਹੀ ਨਹੀਂ ਆ।
ਨਹੀਂ ਨਹੀਂ, ਵੀ ਇਹ ਸਹੀ, ਬੜੀ ਵਧੀਆ ਹੀ ਐਸਾ ਭੋਜਨ
ਰੋਟੀ
ਉਹਨਾਂ ਚਿਰ ਨੂੰ ਆਕੜ
ਮੈਨੇ।
ਨਾ ਭਾਵੇਂ
ਜਾਣੀਆਂ ਜੇ। ਉਹਨਾਂ ਚਿਰ ਨੂੰ ਆਕੜ ਜਾਣੀਆਂ ਜੇ।
ਆ ਮਲਾਈ ਕੋਫਤਾ ਹੋਣਾ ਕਿ ਦਾਲ ਹੀ ਮੰਗਾ ਲਈ ਆ?
ਰੋਟੀ ਨਾ ਭਾਵੇਂ ਰੱਜ ਜਾਣ, ਰੀਲਾਂ ਨਾਲ ਨਹੀਂ ਰੱਜਦੇ।
ਮਲਾਈ ਕੋਫਤਾ ਮਿੱਠਾ ਜਿਹਾ ਹੈ। ਜਦੋਂ ਪਨੀਰ ਪਹਿਲਾਂ ਹੈਗਾ, ਉਹ ਮਿੱਠੀ ਸਬਜ਼ੀ ਪਹਿਲਾਂ ਮਿੱਠੀ ਹੋ ਜਾਣੀ।
ਅੱਛਾ, ਹੈਦਰਾਬਾਦ ਬਿਰਿਆਨੀ ਪੈਪਰਿੰਗ ਨਬਾਬ।
ਆਹ ਵੇਖੋ।
ਖਾਓ ਖਾਓ ਫਿਰ ਖਾਓ। ਪਨੀਰ ਫੜੀਏ ਪਹਿਲਾਂ।
ਪਾ ਛੱਡਦੇ ਨੂੰ।
ਕਿਉਂ ਪਾਓ ਨਾ ਖਾਣਾ।
ਰਾਇਤਾ ਨਹੀਂ ਆਇਆ ਬਿਰਿਆਨੀ ਨਾਲ?
ਉਹ ਹੋਏ ਇਹਦੇ ਨਾਲ ਨਹੀਂ ਹੁੰਦਾ, ਇਹ ਹੈਦਰਾਬਾਦੀ ਹੈ।
ਰੌਲਾ ਬੜਾ ਪਿਆ ਇੱਥੇ, ਰੌਲਾ ਬੜਾ ਪਿਆ ਜੀ। ਹੈਂ, ਵਿਆਹ ਆਪਣੇ ਚ।
ਆਹੋ, ਵਿਆਹ ਹੀ ਇੱਧਰ ਤੂੰ ਵਿਆਹ ਹੀ ਕਾਹਦਾ ਜਿੱਥੇ ਰੌਲਾ ਨਾ ਪਏ।
ਵਿਆਹ ਚ ਰੌਲੇ ਦਾ
ਕਹਿ ਪਿਆਰ ਕਰ।
ਉਹ ਇੰਨੇ ਜਣੇ ਬਰਾਤੀ ਆਏ, ਉਹਨਾਂ ਨੂੰ ਰੋਟੀ ਨਹੀਂ ਅਜੇ ਪੁੱਛੀ, ਪਾਣੀ ਵੀ ਨਹੀਂ ਪੁੱਛਿਆ, ਤੇ ਅਸੀਂ ਆ ਆ ਖਾ ਵੀ ਗਏ ਆ।
ਆਪ ਖਾਣ ਲੱਗ ਪਏ।
ਉਹ ਵੇਖਣ ਦੇ ਸਾਡੀ ਵਾਰੀ ਕਦੋਂ ਆਊਗੀ, ਅਸੀਂ ਖਾਈਏ ਤੇ ਚੱਲੀਏ ਨਿਕਲੀਏ। ਇੰਨੇ ਸੱਦੇ, ਇੰਨੇ ਇੰਨੇ
ਬਾਕੀ ਆ ਵੇਖਣ।
ਇੰਨੇ ਸੱਦੇ ਤੇ ਗੁਆਂਢੀ ਸਾਰੇ।
ਜੀਜੇ ਨੇ, ਜੀਜੇ ਨੇ ਸੱਦੇ, ਜੀਜੇ ਨੇ।
ਹਾਂ,
ਸਵਾਦ ਰੋਟੀ ਹੈ ਨਾ। ਵਿਆਹ ਵਾਲੀ ਕੁੜੀ ਤੇ ਸੰਗ ਦੀ ਖਾਂਦੀ ਨਹੀਂ ਤੇ ਇਹਦੇ ਵੱਲ ਵੇਖ ਲਓ।
ਉਦਣ ਮੈਂ ਖਾਧੀ ਨਹੀਂ ਸੀ ਵਿਆਹ ਵਾਲੇ ਦਿਨ, ਮੈਨੂੰ ਪੁੱਛੀ ਨੀ, ਇਕੱਲੇ ਖਾਈ ਜਾਣ ਲੱਗੇ। ਫਿਰ ਮੈਂ ਹੌਲੀ ਜਿਹੀ ਕਿਹਾ, ਮੈਨੂੰ ਤੇ ਖਵਾ ਦੋ।
ਹਾਂ।
ਇਹਨੂੰ ਕਿਹਾ ਸੀ ਮੈਂ, ਤੈਨੂੰ ਕਿਹਾ ਸੀ।
ਸ਼ਾਈਨ ਸ਼ਾਈਨ।
ਫਿਰ ਇਹਨੇ ਲਿਆ ਕੇ ਮੈਨੂੰ ਖਵਾਇਆ ਗੁਰਪ੍ਰੀਤ ਨੇ। ਨਹੀਂ ਆ ਮੇਰੇ ਆ ਸਾਰੀ
ਹੈਂ?
ਇਹ ਗਿਆਰਾਂ ਵਜੇ ਉੱਠ ਕੇ ਰਸੋਈ ਖੋਲੇਗਾ।
ਸਾਰੀਆਂ ਚੀਜ਼ਾਂ ਨਾਲ ਜਲਨ ਹੁੰਦੀ ਪੇਟ 'ਚ।
ਖਾ ਪੀ ਕੇ ਤੇ ਹੁਣ
ਪਿੱਤਾ ਆਪਰੇਸ਼ਨ ਤੋਂ ਬਾਅਦ ਮੈਂ ਪਹਿਲੇ ਦਿਨ ਅੱਜ ਬਾਹਰੋਂ ਰੋਟੀ ਖਾਧੀ ਸੀ। ਨਹੀਂ, ਉੱਥੇ ਖਾਧੀ ਸੀ ਹੇਮਕੁੰਟ ਸਾਹਿਬ, ਪਰ ਉਹ ਇੰਨੀ ਤੇਜ਼ ਨਹੀਂ ਸੀ।
ਵੇਖੋ ਕਿੱਥੇ
ਉਹਦੇ ਦਾ ਫਾਸਟ ਫੂਡ ਹੀ ਖਾਂਦੇ ਆ।
ਰੋਟੀ ਅੱਜ ਹੀ ਖਾਧੀ ਆ।
ਚਲ ਹੁਣ ਬਣਾਓ ਰੀਲ, ਰੀਲ ਬਣਾ, ਰੀਲ ਬਣਾ।
ਸਪਰਿੰਗ ਰੋਲ ਪਚ ਜਾਂਦੇ, ਇਹ ਨੀ ਪਚਦੇ।
ਰੋਟੀ ਖਾ ਲਈ?
ਹੂੰ।
ਚੱਲ ਮੈਂ ਭਾਂਡੇ ਧੋ ਲਾਂ ਫਿਰ।
ਉਹ ਭਰਾ ਬਹਿ ਜਾ, ਬਹਿ ਜਾ, ਬਹਿ ਜਾ, ਹੋਟਲ ਚ ਆਇਆ ਵਾ।
ਮੈਂ ਤੁਹਾਡੇ ਵਲੌਗ ਬਣਾਉਣ ਡਈ ਹਾਂ, ਪਤਾ ਨਹੀਂ ਮੈਂ ਵੇਖਿਆ ਨਹੀਂ ਅਜੇ, ਕੋਈ ਨਹੀਂ ਘਰ ਜਾ ਕੇ ਵੇਖੂੰਗੀ।
ਫੋਟੋ ਖਿੱਚ ਚੰਗੀ ਆਈ। ਰੀਲ ਖਲੋ ਕੇ ਬਣਵਾ ਲੈਂਦੇ ਇੱਕ।
ਹਾਂ,
ਆਈ
ਸੋਹਣੀਆਂ ਆਈਆਂ ਨੇ।
ਚੱਲ ਹੁਣ ਜਿੱਦਾਂ ਦਾ ਹੈਗਾ ਠੀਕ।
ਮਿਸਟਰ ਬੀਨ। ਚੱਲ ਨਹੀਂ, ਪਤਾ ਕੀ ਕਰੀ,
ਵੀ ਲਾਗੇ ਹੋ ਤੂੰ ਦੂਰ ਹੋ ਗਈ ਹੈ।
ਉਹਨੂੰ ਰੀਲ ਬਣਾਉਂਦੇ ਆ।
ਅੱਛਾ, ਮੇਰੇ ਨਾਲ ਰੀਲ ਬਣਾਉਣ ਲੱਗੇ ਹਾਸੇ ਵਾਲੀ?
ਹੂੰ,
ਇਹਨੇ ਭਰਾ ਨਾਲ ਬਣਾਉਣੀਆਂ ਵਾ ਦੂਜੀਆਂ।
ਉਹੀ ਬਣਾਉਣੀ ਆ। ਤੂੰ ਕਹਿਣਾ ਵਾ, ਤੂੰ ਕਹਿਣਾ ਅੱਜ ਸਵੇਰ ਦਾ ਮੀਂਹ ਪੈ ਦਿਆ, ਤੇ ਤੂੰ
ਹਾਂ
ਬੋਰਿੰਗ ਬੋਰਿੰਗ।
ਕੈਮਰਾ ਇਹਦੇ ਵੱਲ ਕਰ ਦੇਣਾ ਵਾ। ਇਹਨੇ ਇਹਨੇ ਕਹਿਣਾ ਵਾ ਬਾਬਾ ਤਾਈਓ ਰੱਬ ਸਵੇਰ ਦਾ ਰੋਣ ਦਿਆ ਵਾ।
ਮੈਂ ਕੁਝ ਨਹੀਂ ਕਹਿਣਾ,
ਇਹਨੇ ਕਹਿਣਾ ਰੱਬ ਸਵੇਰ ਦਾ ਰੋਣ ਦਿਆ ਵਾ।
ਮੈਂ ਕਹਿ ਦਾਂਗਾ।
ਤੇ ਇਹ ਕਹੂਗੀ ਸਾਡੀ ਵਾਰੀ ਮੀਂਹ ਪੈਣਾ ਚਾਹੀਦਾ। ਫਿਰ ਮੈਂ ਤੀਜੀ ਵਾਰੀ ਫਿਰ ਮੇਰੇ ਵੱਲ ਕੈਮਰਾ ਕਰਨਾ, ਫਿਰ ਮੈਂ ਕਹਾਂਗਾ ਹਾਂ ਏਦਾਂ।
ਠੀਕ ਹੈ, ਪਹਿਲਾਂ ਲਾਗੇ ਲਾਗੇ ਹੋ। ਅੱਜ ਇਹਨਾਂ ਦੀ ਐਨੀਵਰਸਰੀ ਆ ਤੇ ਅੱਜ ਸਵੇਰ ਦੀ ਬਾਰਿਸ਼ ਹੋਣ ਡਈ ਆ। ਹੈਂ?
ਰੱਬ ਰੋਂਦੇ ਆ ਸਵੇਰ ਦਾ।
ਨਹੀਂ, ਉਧਰ ਮੀਂਹ ਪੈਣਾ ਚਾਹੀਦਾ ਜਿੱਦਣ ਵਿਆਹ ਹੈ।
ਪੈਣਾ ਚਾਹੀਦਾ ਮੀਂਹ ਜ਼ਰੂਰ ਪੈਣਾ ਚਾਹੀਦਾ ਸੀ। ਬਾਬਾ ਕਿਤੇ ਉੱਧਰ ਸੁਣ ਲੈਂਦਾ ਤੇ ਅੱਜ ਆਹ ਦਿਨ ਨਾ ਵੇਖਣਾ ਪੈਂਦਾ।
ਉਧਰ ਭਾਵੇਂ ਤੂਫਾਨ ਵੀ ਆਇਆ ਤਾਂ ਤਾਂ ਵੀ ਚੱਲ ਜਾਣਾ।
ਮਤਲਬ ਕੀ ਤੁਹਾਡੇ ਕਹਿਣ ਦਾ?
ਉਧਰ ਭਾਵੇਂ ਤੂਫਾਨ ਉਧਰ ਭਾਵੇਂ ਤੂਫਾਨ ਵੀ ਆਇਆ ਤਾਂ ਵੀ ਚੱਲ ਜਾਣਾ ਇਹਨੇ, ਕਾਹਲਾ ਬੜਾ ਸੀ।
ਇੱਥੇ ਆਏ ਹਾਂ ਲਾਈਵ ਕਿਚਨ ਚ।
ਕਿੱਦਾਂ ਦਾ ਰਿਹਾ? ਹੂੰ।
ਮੀਂਹ ਹੁਣ ਹਟਿਆ ਹੀ ਹੈ ਨਾ, ਨਹੀਂ ਤੇ ਉਦੋਂ ਮੀਂਹ ਆਉਣ ਡਿਆ ਸੀ ਜਦੋਂ ਆਪਾਂ ਆਏ ਹਾਂ।
ਹਾਂ, ਪਾਣੀ ਵਿੱਚ ਇੱਥੇ ਪਾਣੀ ਖੜਾ ਸੀ ਸ਼ਾਇਦ ਉਦੋਂ ਜਦੋਂ ਆਪਾਂ ਆਏ ਆ ਕਿ ਨਹੀਂ?
ਨਹੀਂ।
ਪਰੇ ਸੀ ਜਿੱਥੇ ਕੇਕ ਲੈਣ ਡੇ ਸੀ।
ਓਏ ਉਹ ਨੀਲਾ ਝੰਡਾ ਗੁਰਦੁਆਰਾ ਇੱਥੇ ਲੱਗ ਗਈ ਹੈ।
ਨੀਲਾ ਝੰਡਾ ਗੁਰਦੁਆਰਾ। ਇਹ ਰੋਡ ਨੂੰ ਕਿਹੜਾ ਰੋਡ ਕਹਿੰਦੇ ਕਿਤੇ?
ਨੀਲੇ ਝੰਡਾ ਗੁਰਦੁਆਰਾ ਰੋਡ ਆ ਗਿਆ ਤੇ ਨੀਲੇ ਝੰਡੇ ਵਾਲਾ ਕਹਿੰਦੇ ਹੋਰ ਰੋਡ।
ਅਨੀਲ ਬੇਕਰੀ ਵੀ ਲੱਗ ਗਈ ਆ ਜਿੱਥੋਂ ਆਪਾਂ ਕੇਕ ਲਿਆਉਂਦੇ।
ਹੂੰ।
ਚਲੋ ਆ ਬਾਈਕ ਬਾਈਕ ਕੱਢੀ ਨੀ।
ਚੱਲੀਏ।
ਹੁਣ ਸੰਦੀਪ ਵੱਲ ਆ ਗਏ ਆ, ਵੱਲ ਆ ਗਏ ਆ। ਘੜੀ ਸਾਹ ਲੈ ਕੇ ਫਿਰ ਜਾਣੇ, ਨਾਲੇ ਫੋਨ ਚਾਰਜ ਕਰ ਲਈਏ, ਕੋਈ ਪਤਾ ਨਹੀਂ ਘਰ ਜਾ ਕੇ ਬੱਤੀ ਆਉਣ ਡਈ ਕਿ ਨਹੀਂ, ਹਨਾ।
ਗਰਮੀ ਲੱਗਦੀ ਆ। ਉਹ ਚਲਾਉਣਾ ਹੀ ਕੁਛ। ਹੂੰ।
ਸਵੀਟ ਕੱਪਲ ਆ, ਚੈਰੀ ਆ, ਖਾਣੀ ਤੂੰ?
ਇਹ ਅੱਧਾ ਅੱਧਾ ਖਾ ਲਓ। ਨਹੀਂ, ਮੈਂ ਨਹੀਂ ਖਾਣੀ, ਤੁਸੀਂ ਅੱਧਾ ਅੱਧਾ ਖਾਓ।
ਸਵੀਟ ਕਪਲ ਹਲੋ, ਸਵੀਟ ਹੈਗੀ ਅਸੀਂ?
ਥੋੜੇ ਥੋੜੇ।
ਹਲੋ, ਸਵੀਟ ਨਹੀਂ, ਅਸੀਂ ਕਿਊਟ ਕਪਲ ਆ।
ਆਏ।
ਆ
ਪਰ ਮੈਂ ਕਿਊਟ ਕਦੀ ਬਣਦੀ ਨਹੀਂ, ਮੈਂ ਘਰੇ ਬਣਦੀ ਹੁੰਨੀ।
ਸਵਾ ਕਿਊਟ ਆ।
ਕੈਮਰੇ ਸਾਹਮਣੇ ਮੈਂ ਮੈਂ ਨਹੀਂ ਬਣਦੀ ਹੁੰਦੀ ਕਿਊਟ, ਆਪਣੇ ਪਤੀ ਸਾਹਮਣੇ ਬਣ ਜਾਂਦੀ ਕਿਊਟ ਘਰੇ।
ਸੰਦੀਪ, ਹੁਣ ਬਣਾ ਦੂਜੀ ਵੀਡੀਓ ਬਣਾ।
ਅੱਜ।
ਯਾ ਐਨੀਵਰਸਰੀ ਵਾਲੇ ਦਿਨ ਕੰਮ ਚੱਕ ਦਈਏ।
ਆਓ।
ਚੱਲ ਚਲੀਏ, ਉੱਠਣ ਦਿਲ ਨਹੀਂ ਕਰਦੇ ਵੇ।
ਨਹੀਂ, ਇਹ ਇਹ ਸੱਚ ਕਹਿੰਦੇ ਐਨੀਵਰਸਰੀ ਮਨਾਉਣੀ ਆ। ਮੈਂ ਕਿਹਾ, ਮੈਂ ਕਿਹਾ ਵੇਖ ਲੋ, ਕਦੇ ਕਿਤੇ ਆਉਂਦੀ ਹੈ, ਕਿਹੜਾ ਰੋਜ਼ ਰੋਜ਼ ਆਉਂਦੀ, ਨਾ ਵੀ ਮਨਾਵਾਂਗੇ।
ਹੂੰ।
ਉੱਠ ਜਾ, ਉੱਠ ਜਾ, ਨਿਕਲ ਜਾ। ਭੈਣ ਘਰੋਂ ਭੈਣ ਘਰੋਂ ਵਹੁਟੀ ਕੱਢਣੀ ਬੜੀ ਔਖੀ ਆ।
ਨਾਲੇ ਮਤਲਬ ਨਾਲੇ ਕਹਿ ਵੀ ਦਿੱਤਾ ਕਿ ਕਦੇ ਕਦਾਈ ਆਉਂਦੀ ਆ, ਇਹ ਕਿਹੜਾ ਰੋਜ਼ ਰੋਜ਼ ਆਉਂਦੀ ਆ।
ਭੈਣ ਘਰੋਂ ਵਹੁਟੀ ਕੱਢਣੀ ਬੜੀ ਔਖੀ, ਬੜੀ ਔਖੀ ਵੇ।
ਭੈਣ ਕਰੋ।
ਬਸ ਬਸ, ਚਲੀਏ, ਚੱਲ ਚਲੀਏ, ਬੜੀਆਂ ਗੱਲਾਂ ਹੋ ਗਈਆਂ।
ਅਜੇ ਅਸੀਂ ਸਾਰਾ ਦਿਨ ਵੀਡੀਓ ਕਾਲ ਤੇ ਵੀ ਗੱਲ ਕੀਤੀ ਤਾਂ ਵੀ।
ਆ ਐਨੀਵਰਸਰੀ ਮਨਾ ਲਈਏ।
ਚਲੋ ਧਿਆਨ ਨਾਲ ਚੱਲੀ ਆ ਮੈਡਮ। ਸ਼ਰਾਰਾ ਵੇਖੋ ਅੱਜ ਪੂਰੀ ਲੁੱਕ ਤੇ ਦਿਖਾਈ ਨਹੀਂ ਹੋਣੀ ਤੂੰ ਵਲੌਗ 'ਚ।
ਨਾ ਨਹੀਂ ਦਿਖਾਈ, ਇੱਥੇ ਕਿਹੜਾ ਦਿਖਣੀ।
ਮੈਂ ਦਿਖਾਵਾਂ।
ਮੈਂ ਚੱਲਾ ਹੀ ਆਈ ਫਿਰ।
ਉਹ ਕਹਿੰਦੀ ਮੈਂ ਚੱਲਾਂ, ਨੌ ਵੱਜ ਗਏ, ਸਾਢੇ ਨੌ ਪਹੁੰਚਣਾ।
ਭਾਜੀ। ਚਲੋ ਧਿਆਨ ਨਾਲ।
ਮੈਂ ਫੋਨ ਛੱਡ ਚੱਲੀ ਹਾਂ, ਮੇਨ ਚੀਜ਼।
ਹੂੰ।
ਆਹੋ, ਸ਼ਰਾਰਾ ਆੜੀ ਨਾ ਜਾਏ ਕਿਤੇ।
ਚੁੱਕ ਲਾ। ਧਿਆਨ ਨਾਲ ਰਿੰਪੀ, ਫੋਨ ਉੱਤੋਂ ਡਿੱਗ ਨਾ ਜਾਏ ਇਹਦੇ ਉੱਪਰੋਂ।
ਨਹੀਂ ਦੇਖਦਾ, ਮੈਂ ਉੱਥੇ ਫੜ ਲੈਣਾ ਜਾ ਕੇ। ਲੁਧਿਆਣਾ ਕਲੀਨ ਲੁਧਿਆਣਾ ਪਤਾ ਹੀ ਨਹੀਂ ਹੈਗਾ ਏ।
ਆ ਵੇ ਆਵੇ ਹੈਗਾ ਵੇ ਇੱਧਰ
ਆ ਵੇ ਕਲੀਨ ਲੁਧਿਆਣਾ ਗ੍ਰੀਨ।
ਆਵੇ, ਆਵੇ ਹੈਗਾ ਆ ਗ੍ਰੀਨ ਤੇ ਕਲੀਨ ਆਵੇ।
ਆਹੋ, ਹੁਣ ਅਸੀਂ ਘਰ ਜਾਣ ਡੇ ਆ। ਪਾਣੀ ਇਦਾਂ ਹੀ ਸੜਕਾਂ ਤੇ ਥੋੜਾ ਜਿਹਾ ਮੀਂਹ ਆਉਂਦਾ, ਖਲੋ ਜਾਂਦਾ ਏ।
ਕੀਤਾ ਫੋਨ ਕਰਦੇ ਆ।
ਘਰ ਆ ਗਏ ਆ। ਸ਼ਰਾਰਾ ਸੂਟ ਪਾਇਆ ਸੀ ਮੈਂ ਅੱਜ, ਠੰਡਾ ਮੌਸਮ ਹੀ ਤਾਂ ਪਾ ਲਿਆ ਸੀ, ਓਦਾਂ ਕਿੱਥੋਂ ਪਾਉਣਾ ਸੀ ਹਨਾ, ਬਾਰਿਸ਼ ਹੁੰਦੀ ਸੀ ਤਾਂ ਕਰਕੇ, ਨਹੀਂ ਤੇ ਓਦਾਂ ਫਿਰ ਮੈਂ ਕੋਈ ਸ਼ਰਟ ਵਗੈਰਾ ਹੀ ਪਾਉਣੀ ਸੀ। ਏਦਾਂ ਨਾ ਜਦੋਂ ਮੈਂ ਮੁੰਬਈ ਸੀ, ਪਰ ਉੱਥੇ ਚਲੋ ਮਨਾਈਦਾ ਸੀ, ਪਰ ਮੈਨੂੰ ਇਹ ਵੀ ਨਾਲ ਹੁੰਦਾ ਸੀ ਕਿ ਮੇਰੇ ਆਪਣੇ ਘਰ ਦੇ ਵੀ ਮੇਰੇ ਨਾਲ ਹੋਣ, ਸਾਰਾ ਕੁਝ ਇਕੱਠਾ ਹੋਏ। ਇੱਥੇ ਵੀ ਹੁਣ ਕਹਿੰਦੀ ਆ, ਇੱਥੇ ਵੀ ਚਲੋ ਬਿਖਰੇ ਬਿਖਰੇ ਆ, ਚੱਲ ਇੱਥੇ ਲੁਧਿਆਣੇ ਸੰਦੀਪ ਤੇ ਗੀਤਾ ਹੈਗੇ ਆ ਤੇ ਚਲੋ ਅੱਜ ਵਧੀਆ ਲੱਗਾ ਮਨਾ ਕੇ।
ਤੇ ਬੜਾ ਸੋਹਣਾ ਦਿਨ ਗਿਆ, ਬੜਾ ਵਧੀਆ ਮਨਾਇਆ ਆਪਾਂ ਐਨੀਵਰਸਰੀ, ਵਧੀਆ ਮਨਾਈ ਗਈ, ਸੋਹਣਾ ਦਿਨ ਬਤੀਤ ਹੋਇਆ। ਅੱਜ ਸ਼ਾਮੀ ਪਈ ਕਾਫੀ ਚਿਰ ਬੈਠੇ ਰਹੇ, ਕਿੰਨਾ ਚਿਰ ਗੱਲਾਂ ਕਰਦੇ ਰਹੇ, ਫਿਰ ਘਰ ਕਿੰਨਾ ਚਿਰ ਗੱਲਾਂ ਕਰਦੇ ਰਹੇ। ਨੌ ਸਾਢੇ ਨੌ ਹੋਏ ਹੀ ਹਨਾ ਉੱਥੋਂ ਆਏ, ਹੁਣ ਦਸ ਹੀ ਵੱਜ ਗਏ ਆ, ਦਸ ਦਾ ਟਾਈਮ ਹੋ ਗਿਆ, ਹੁਣ ਅਸੀਂ ਘਰ ਪਹੁੰਚੇ ਆ। ਤੇ ਹੁਣ ਅਮ, ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਆ। ਤੇ soun de mhine 'ਚ ਸਾਡਾ ਵਿਆਹ ਹੋਇਆ ਸੀ, ਪਤਾ ਨਹੀਂ ਮੈਂ ਕਿੰਨੀ ਕੁ ਵਾਰੀ ਦੱਸ ਚੁੱਕੀ, ਉੱਦਾਂ ਮੈਂ ਫੇਰ ਦੱਸ ਦਿੰਨੀ ਕਿ soun de mhine ਸਾਡਾ ਵਿਆਹ ਹੋਇਆ ਸੀ। ਤੇ ਅੱਜ ਤੇ ਮੀਂਹ ਪੈਂਦਾ ਰਿਹਾ, ਮੀਂਹ ਹਟਿਆ ਥੋੜਾ ਜਿਹਾ ਘੱਟ ਹੋਇਆ, ਮੀਂਹ ਵਰਦੇ 'ਚ ਹੀ ਆਪਾਂ ਉੱਥੇ ਗਏ ਹਾਂ। ਤੇ ਫਿਰ ਇਦਾਂ ਮੇਰੀ ਅੱਖ 'ਚ ਲੱਗਦਾ ਇੱਥੋਂ ਕਿਰਕ ਜੀ ਪਈ ਆ, ਫੇਸ ਵਾਸ਼ ਕਰਕੇ ਆਨੀ। ਨਾਲੇ ਮੇਕਅਪ ਤੇ ਇੰਨਾ ਕੀਤਾ ਨਹੀਂ, ਮਾੜਾ ਮੋਟਾ ਹੀ ਜਸਟ ਉਦਾਂ ਹੀ, ਕਿਉਂਕਿ ਗਰਮੀ ਬੜੀ ਆ। ਸਾਡੀ ਲਾਈਟ ਵੀ ਚਲ ਗਈ ਸੀ ਜਦੋਂ ਆਪਾਂ ਜਾਣਾ ਸੀ ਉੱਧਰ ਨੂੰ, ਫਿਰ ਮੈਂ ਕਿਹਾ ਉੱਥੇ ਜਾਂਦੇ ਛੇਤੀ ਛੇਤੀ, ਉੱਥੇ ਜਾ ਕੇ ਬਈਏ। ਤੇ ਫਿਰ ਉਹ ਘੰਟਾ ਇੱਕ ਉੱਥੇ ਹੀ ਬੈਠੇ ਰਹੇ। ਫਿਰ ਸੰਦੀਪ ਹੁਣੀ ਉੱਥੇ ਲੇਟ ਹੀ ਆਏ ਸੀ ਤੇ ਉਹਨਾਂ ਨੂੰ ਦੁਕਾਨ ਤੇ ਟਾਈਮ ਲੱਗ ਗਿਆ ਸੀ, ਕੇਕ ਉਹ ਲੈ ਕੇ ਆਏ ਸੀ। ਤੇ ਮੇਰਾ ਬੜਾ ਸੋਹਣਾ ਦਿਨ ਗਿਆ, ਬੜਾ ਵਧੀਆ ਲੱਗਾ ਮੈਨੂੰ ਮਨਾ ਕੇ। ਤੇ ਆਪਣਿਆਂ ਦੇ ਨਾਲ ਜ਼ਿਆਦਾ ਮੈਂ ਮੈਨੂੰ ਹੁੰਦਾ ਵਾ ਕਿ ਜਿਵੇਂ ਹੁਣ ਮੈਂ ਹੇਮਕੁੰਟ ਸਾਹਿਬ ਗਈ ਹਾਂ, ਭਾਵੇਂ ਆਪਾਂ ਦੋਵੇਂ ਗਏ ਹਾਂ, ਭਾਵੇਂ ਜਿੱਦਾਂ ਮਰਜ਼ੀ, ਇੱਕ ਹੁੰਦਾ ਨਾ ਸਾਰੇ ਜਾਣੇ ਇਕੱਠੇ ਹੋ ਕੇ ਜਾਣ ਤੇ ਉਹ ਜ਼ਿਆਦਾ ਵਧੀਆ ਲੱਗਦਾ ਵਾ। ਚਲੋ ਫੇਰ ਕਿਤੇ ਵੇਖੀ ਜਾਊਗੀ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੇਕ ਘਰ ਆ ਕੇ ਖਾਣ ਡੇ ਤੇ ਕੇਕ ਇੰਨਾ ਸਵਾਦ ਆ ਨਾ।